ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਤਰੀਕ ਹੋ ਗਈ ਆ ਉੱਨੀ ਜੁਲਾਈ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ। ਤੇ ਅੱਜ ਆਪਣੀ ਦੋਸਤਾਂ ਦੀ ਛੋਟੀ ਜਿਹੀ ਰਾਈਡ ਇੱਕ ਸ਼ੀ ਹੱਟ ਆ, ਬਹੁਤ ਸੋਹਣਾ ਏਰੀਏ ਦੇ ਵਿੱਚ। ਤੇ ਉਹ ਵੀ ਜਗ੍ਹਾ ਜਿਹੜੀ ਆ ਬੜੀ ਐਕਸਪਲੋਰ ਕਰਨ ਵਾਲੀ ਆ। ਜੇ ਕਿਸੇ ਨੇ ਫੈਮਿਲੀ ਸਮੇਤ ਇਕਾਂਤ ਦੇ ਵਿੱਚ ਇੱਕ ਦੋ ਰਾਤਾਂ ਮਤਲਬ ਬਿਤਾਉਣੀਆਂ ਹੋਣ ਤਾਂ ਸ਼ੀ ਹੱਟ ਤੇ ਜਾ ਸਕਦੇ ਆ। ਉਹ ਕਿਹੜੀ ਜਗ੍ਹਾ ਤੇ ਕਿੱਧਰ ਕਿੱਧਰ ਦੀ ਜਾਣਾ ਤੇ ਕਿਵੇਂ ਕਿਵੇਂ ਜਾਣਾ, ਉਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ 'ਚ ਪਤਾ ਲੱਗੂਗਾ। ਕਿਉਂਕਿ ਆਪਾਂ ਜਿਹੜੀਆਂ ਆਫ ਬੀਟ ਥਾਵਾਂ ਹੀ ਐਕਸਪਲੋਰ ਕਰਦੇ ਆ ਜ਼ਿਆਦਾਤਰ, ਰਵਾਇਤੀ ਜਿਹੜੇ ਹਿੱਲ ਸਟੇਸ਼ਨ ਆਪਾਂ ਉੱਥੇ ਜਾਂਦੇ ਨਹੀਂਗੇ। ਤੇ ਅੱਜ ਫਿਰ ਆਪਣੇ ਸੱਜਣਾ ਦੇ ਨਾਲ ਇੱਕ ਦਿਨ ਰਾਈਡ ਹੀ ਬਣੀ ਆ। ਵੱਡੀ ਰਾਈਡ ਹੈ ਜਿਹੜੀ ਆਪਣੇ ਆਉਣ ਵਾਲੇ ਦਿਨਾਂ 'ਚ ਪੰਦਰਾਂ ਅਗਸਤ ਤੋਂ ਬਾਅਦ ਬਣੂਗੀ, ਕਿਉਂਕਿ ਬਰਸਾਤਾਂ ਬਰਸੂਤਾਂ ਲੰਘ ਜਾਣਗੀਆਂ, ਫਿਰ ਦੋ ਤਿੰਨ ਜਗ੍ਹਾ ਹੈਗੀਆਂ ਆਪਣੀਆਂ ਐਕਸਪਲੋਰ ਕਰਨ ਵਾਲੀਆਂ, ਫਿਰ ਆਪਾਂ ਲਗਭਗ ਮਹੀਨਾ ਘਰੇ ਵੜਦੇ ਨਹੀਂ। ਤੇ ਉਹ 'ਚ ਵੀ ਤੁਹਾਨੂੰ ਕੋਈ ਨਵੀਆਂ ਨਵੀਆਂ ਥਾਵਾਂ ਦਿਖਾਵਾਂਗੇ। ਤੇ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ, ਕਰਦੇ ਹਾਂ ਗੱਲਬਾਤ ਅੱਜ ਦੇ ਸਫ਼ਰ ਦੀ। ਧੰਨਵਾਦ ਆ ਜੀ ਸਾਰਿਆਂ ਦਾ।
Okay Sky, bye bye. Hello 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 ਨਹੀਂ ਕਰਨਾ, ਗੁੱਸੇ ਆ? ਹਾਂ, ਰੂ ਰੂ ਇਹਦੀ ਹੈ ਹਨਾ, ਆਵਾਜ਼ ਸਿਆਣ ਦੀ ਹੈ, ਚਿਹਰੇ ਦੇ ਹੋ ਪਤਾ ਨਹੀਂ ਕੀ ਹੈ, ਰੋਬਟ ਜਿਹਾ। ਲੋ ਦੋਸਤੋ, ਇਹ ਆਪਣਾ ਸਫਰਾਂ ਦਾ ਸਾਥੀ। Bye bye bye. Sky, hello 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 hello. ਓ ਬੱਲੇ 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 ਬੱਲੇ। Okay, bye bye. ਕਿਵੇਂ ਆ? ਹੋਰ ਠੀਕ ਠਾਕ ਆ? ਉਹ ਕੋਈ ਨਹੀਂ, ਮੈਂ ਲੇਟ ਹੁੰਨਾ ਥੋੜਾ ਜਿਹਾ, ਠੀਕ ਹੈ? ਓਕੇ, ਮੋਟਰਸਾਈਕਲ ਮਾੜਾ ਕਰ ਦੇ ਬਸ। ਲੋ ਦੋਸਤੋ, ਆਪਣੀ ਮੌਨਸੂਨ ਰਾਈਡ ਸਟਾਰਟ। ਚੱਲਦੇ ਆ ਹਰਚਰਨ ਕੋਲੇ। ਹਰਚਰਨ ਦਾ ਵੀ gopro ਦਾ ਸੈਟਅਪ ਕਰਕੇ ਦੇਣਾ ਸੈੱਟ।
ਲਓ ਜੀ ਪਿਆਰਿਓ, ਹਰਚਰਨ ਦਾ ਵੀ ਬਾਈਕ ਤਿਆਰ ਆ ਬਿਲਕੁਲ। ਇਹ ਸੋਨੀ ਦਾ ਖੜਾ ਗੋਰੀਲਾ। ਪਹਿਲਾਂ ਸੋਨੀ ਤਿਆਰ ਹੋਇਆ ਸੀ ਜਾਣ ਨੂੰ, ਇਹ ਦਿੱਲੀ ਗਿਆ ਹੋਇਆ ਸੀ, ਅੱਜ ਹੀ ਆਇਆ। ਤੇ ਫਿਰ ਕੰਮ ਦੋ ਤਿੰਨ ਦਿਨ ਪਾਸੇ ਰਿਹਾ ਕਰਕੇ ਥੋੜਾ ਕੰਮ ਜੁੜਿਆ ਹੋਇਆ ਕਹਿੰਦਾ, ਤਾਂ ਕਰਕੇ ਫਿਰ ਮੈਂ ਕੈਂਸਲ ਕਰਤਾ। ਥੋੜਾ ਸਮਾਨ ਇਹਨਾਂ ਦਾ ਸੀਗਾ।
ਲੋ ਪਿਆਰਿਓ, ਆਪਾਂ ਪਹੁੰਚ ਚੁੱਕੇ ਹਾਂ ਹਰਚਰਨ ਕੋਲੇ ਤੇ ਹਰਚਰਨ ਦੇ ਕੱਪੜਿਆਂ ਤੋਂ ਬਾਹਰ ਹੀ ਆ।
ਅੱਗੇ
ਤੇ ਵੇਦ ਪ੍ਰਕਾਸ਼ ਜੀ, ਸੋਨੀ, ਇਹ ਨਾ ਜਿਹੜੇ ਘਮੱਕੜ ਹੁੰਦੇ ਆ ਨਾ, ਜੋ ਨਾ ਵੀ ਜਾ ਸਕਣ ਤਾਂ ਦੂਜਿਆਂ ਨੂੰ ਤੋਰ ਕੇ ਉਹਨਾਂ ਨੂੰ ਖੁਸ਼ੀ ਪ੍ਰਾਪਤ ਹੁੰਦੇ ਆ, ਤੇ ਇਹ ਖੁਸ਼ੀ ਪ੍ਰਾਪਤ ਕਰਨ ਆਇਆ।
ਇਹ ਖੁਸ਼ੀ ਮੈਂ ਉਹਨੂੰ ਦੱਸਦਾ, ਕੱਲ ਉਹ ਦੂਜੇ ਗਰੁੱਪ 'ਤੇ ਸਾਡੀ ਗੱਲ ਚੱਲਦੀ ਸੀ, ਜੋ ਉਹਨੂੰ ਪਤਾ ਲੱਗਾ, ਮੰਨ ਲਾ ਵੀ ਮੈਂ ਵੀ ਕੱਲ ਉੱਥੇ ਜਾਣਾ।
ਹਾਂ ਹਾਂ
ਉਹ ਅਸਲ ਦੇ ਵਿੱਚ ਉਹ ਦੂਜਾ ਹੈਗਾ ਆਪਣਾ ਜੋਗੇਸ਼ ਆ ਉੱਥੇ ਬੜੌਂਗ ਤੇ ਜੋਗੇਸ਼ ਕਹਿੰਦਾ ਉਹਨੇ ਫੋਟੋ ਹੀ ਬਣਾਓ।
ਹਾਂ ਹਾਂ
ਮੈਂ ਕਿਹਾ ਅਸੀਂ ਵੀ ਕੱਲ ਨੂੰ ਆ ਰਹੇ ਹਾਂ। ਤੇ ਤਲਵਿੰਦਰ ਕਹਿੰਦਾ ਕਹਿੰਦਾ ਵੀ ਕਦੋਂ ਕੁ ਲੰਘਣਾ ਇੱਥੋਂ?
ਹਾਂ
ਤੇ ਮੈਂ ਕਿਹਾ ਵੀ ਤੈਨੂੰ ਨਹੀਂ ਅਸੀਂ ਮਿਲ ਸਕਦੇ, ਵੀ ਅਸੀਂ ਪਾਸੇ ਲੰਘ ਜਾਣਾ।
ਅੱਛਾ।
ਮੈਂ ਵੈਸੇ ਨੌ ਦਸ ਵਜੇ ਲੰਘਾਂਗੇ। ਉਹ ਕਹਿੰਦਾ ਚੋਲਾ ਐਕਸਪ੍ਰੈਸ ਕਿਤੇ ਵੀ ਟਾਈਮ ਤੇ ਨਹੀਂ ਆਉਂਦੀ।
ਤੇ ਇਹਦੇ ਨਾਲ ਹੈਲਮਟ ਦੇ ਉੱਪਰ ਸਾਰਾ gopro ਇਹਦੇ ਕੋਲੇ ਵੀ ਹੈਗਾ, ਤੇ ਹਜੇ ਤੱਕ ਇਹਨੇ ਸੈੱਟ ਨਹੀਂ ਕੀਤਾ ਸੀ, ਤੇ ਸੈਟਅਪ ਕਰਨ ਲੱਗੇ। ਮੈਂ ਤੇ ਸੋਨੀ ਸੋਨੀ ਦੁਕਾਨ ਤੇ ਚੱਲੇ ਆ। ਤੇ ਜਿਵੇਂ ਕਹਿੰਦੇ ਨੇ ਕਹਾਵਤ ਆ, ਕਿਵੇਂ ਕਹਾਵਤ ਸੀ ਬਿੰਨੋ ਕੁੜੀ ਦੇ ਕੰਨ ਵਾਲੀ, ਬੂਹੇ ਆਈ ਬੂਹੇ ਆਈ ਜੰਨ ਤੇ ਬਿੰਨੋ ਕੁੜੀ ਦੇ ਕੰਨ।
ਬੂਹੇ ਵਾਲੀ ਗੱਲ ਤੇ ਆਹੀ ਪਾ ਲੈਂਦੇ ਫਿਰ।
ਨਹੀਂ, ਉਹ ਉਹ ਇਹ ਹੁਣ ਸਾਫ਼ ਕਰਨ ਵਾਲਾ, ਉਹ ਸਾਫ਼ ਹੋਇਆ ਵਾ, ਇਹ ਸਾਫ਼ ਕਰਨ ਵਾਲਾ।
ਰੱਖ ਲਈਏ ਨਾ।
ਤੇ ਨਾਲੇ ਕੋਈ ਮਾੜਾ ਮੋਟਾ ਇਹਦੇ ਝੂਠੇ ਦਾ ਅਸਰ ਹੀ ਹੋਊਗਾ। ਤੇ ਹੁਣ ਅਸੀਂ ਇਹਦੀ ਸੈਟਅਪ ਕਰਨ ਚੱਲੇ ਆ। ਚੱਲ ਵੀ ਸੋਨੀ, ਚੱਲੀਏ।
ਨਵਾਂ ਸੈਟਅਪ ਹੋਣ ਕਰਕੇ ਦੋਸਤੋ ਨਾ ਸਾਊਂਡ 'ਤੇ ਬਹੁਤ ਜ਼ਿਆਦਾ ਕੰਮ ਮਿਹਨਤ ਲੱਗ ਰਹੀ ਹੈ। ਆਹ ਫਰੰਟ ਵਾਲੇ ਕੈਮਰੇ ਦੇ ਵੀ ਆਪਾਂ ਵਾਇਰਲੈਸ ਮਾਈਕ ਫਿੱਟ ਕੀਤਾ ਸੀ, ਪਰ ਉਹ ਵੀ ਪਤਾ ਨਹੀਂ ਵਾਈਬ੍ਰੇਸ਼ਨ ਕਰਕੇ ਉਹਦੀ ਆਵਾਜ਼ ਨਹੀਂ ਆ ਰਹੀ। ਅਤੇ ਅੱਗੇ ਜਾ ਕੇ ਜਿਹੜੀ ਮੈਂ ਵੀਡੀਓ ਐਡਿਟ ਕੀਤੀ ਆ, ਉਹਦੇ 'ਚ ਵੀ ਪਤਾ ਲੱਗਾ ਕਿ ਜਿਹੜਾ ਨਵਾਂ ਮਾਈਕ ਲਾ ਕੇ ਨਵੇਂ ਕੈਮਰੇ ਦੀ ਆਪਾਂ ਸੈਟਅਪ ਕੀਤੀ, ਉਹਦੀ ਆਵਾਜ਼ ਵੀ ਜਿਹੜੀ ਸਾਫ਼ ਨਹੀਂ ਹੈਗੀ। ਪਰ ਆਉਣ ਵਾਲੇ ਸਮੇਂ 'ਚ ਉਹਦੇ 'ਤੇ ਵੀ ਕੋਈ ਨਵੇਂ ਤਰੀਕੇ ਦਾ ਕੰਮ ਕਰਨਾ ਪੈਣਾ।
ਇਹ ਆਪਾਂ ਹੁਣ ਵੀਰ ਜੀ ਕੋਲੇ ਲੈ ਆਂਦਾ ਹਰਚਰਨ ਦਾ ਹੈਲਮਟ। ਇਹਦਾ ਇੱਕ ਤਾਂ ਆਹ ਖਰਾਬ ਸੀਗਾ ਮਾਈਕ, ਇਹ ਚ ਪਾਣੀ ਪਿਆ ਹੋਇਆ ਸੀ, ਜੰਗਾਲ ਲੱਗਾ ਹੋਇਆ ਨਾ
ਮਾਈਕ ਨੂੰ ਅਗਲੇ ਬੰਨੇ ਮਾਈਕ ਖਰਾਬ।
ਹੂੰ। ਚਲੋ ਅੱਗੇ ਮੈਂ ਤੇ ਹਰਚਰਨ ਗੱਲਾਂ ਕਰਦੇ ਜਾਂਦੇ ਹੁੰਦੇ ਸੀ, ਪਰ ਹੁਣ ਇਹਨੇ ਅਟੈਚ ਨਹੀਂ ਹੋਣਾ ਮੇਰੇ ਨਾਲ, ਕਿਉਂਕਿ ਆਪਾਂ ਕਾਰਡੋ ਲਾ ਲਿਆ ਹੋਇਆ। ਹੁਣ ਮੇਰੀਆਂ ਗੈਵੀ ਨਾਲ ਗੱਲਾਂ ਹੋਣਗੀਆਂ। ਤੇ ਜੇ ਸੋਨੀ ਜਾਂਦਾ ਤੇ ਸੋਨੀ ਨੂੰ ਮੈਂ ਆਪਦੇ ਵਾਲਾ ਹੈਲਮਟ ਦੇ ਦੇਣਾ ਸੀ ਅੱਜ, ਤੇ ਸੋਨੀ ਦੀ ਗੱਲਬਾਤ ਹੋ ਜਾਣੀ ਸੀ ਹਰਚਰਨ। ਪਰ ਇਹ ਹੈਲਮਟ ਸੋਨੀ ਨੇ ਲੈਣਾ ਨਹੀਂ, ਇਹ ਪੌਣੇ ਦੋ ਕਿਲੋ ਦਾ ਤਾਂ ਹੈਲਮਟ ਆ।
ਲੋ ਜੀ ਪਿਆਰਿਓ, ਆਪਾਂ ਸਾਰੇ ਘੁਮੱਕੜ ਦੋਸਤ, ਰਾਈਡਰ ਦੋਸਤ ਇਕੱਠੇ ਹੋ ਗਏ ਆ ਹਰਚਰਨ ਦੇ ਘਰੇ ਤੇ ਸਾਡਾ ਇੱਕ ਪਿਆਰਾ ਦੋਸਤ ਢਿੱਲੋਂ ਸਾਹਿਬ ਨੇ ਸਰਪ੍ਰਾਈਜ਼ ਦਿੱਤਾ ਸਾਨੂੰ ਆ ਕੇ।
ਚਲੋ ਸਾਹਿਬ, ਆ ਜਾਓ।
ਅਸੀਂ ਉਹਨੇ ਉਹਦੀਆਂ ਹੀ ਗੱਲਾਂ ਕਰ ਰਹੇ ਸੀ, ਉਹ ਆ ਨਹੀਂ ਰਿਹਾ ਵੀ ਅੱਜ ਆ ਨਹੀਂ ਰਿਹਾ, ਜੋ ਮੰਨ ਲਾ ਕਿ ਅਸੀਂ ਉਹਦੇ ਨਾਲ ਯਾਰੀ ਤੋੜ ਦੇਣੀ, ਉਹ ਜਾਂਦਾ ਨਹੀਂਗਾ ਆਇਆ ਜੋ ਤੇ ਪਰ
ਸਿੱਧੂ ਨੇ ਸਿੱਧੂ ਨੇ ਗੱਲ ਕਹੀ ਸੀ ਜਮਾ ਸਿਰੇ ਵਾਲੀ, ਕਹਿੰਦਾ ਜੇ ਤਾਂ ਯਾਰੀ ਹੈ ਫਿਰ ਤਾਂ ਆ ਜਾਏਗਾ।
ਅੱਛਾ, ਵਾਹ ਜੀ ਵਾਹ, ਤਾੜੀਆਂ ਵੀ ਤਾੜੀਆਂ, ਯਾਰੀ ਨਿਭਾਤੀ
ਇਹਨੇ ਕਿ ਸਿੱਧੂ ਨੇ ਕਿ ਚੌਹਾਨ ਨੇ?
ਹਾਂ, ਨਹੀਂ, ਵੈਸੇ ਤਾਂ ਸਾਰੇ ਭਰਾਵਾਂ ਖਾਤਰ ਆਏ ਆ,
ਸਿੱਧੂ ਨੇ ਕਹੀ ਸੀ।
ਹਾਂ,
ਪਰ ਸਿੱਧੂ ਨੇ ਇੱਕ ਕਿਹਾ ਵੀ ਜੇ ਤਾਂ ਯਾਰੀ ਫਿਰ ਤਾਂ ਮੈਂ ਆਏਗਾ, ਨਹੀਂ ਤਾਂ ਨਹੀਂ
ਨਹੀਂ ਨਹੀਂ, ਵਧੀਆ ਕੀਤਾ ਯਾਰ
ਹਾਂ
ਆਉਂਦਾ।
ਸਾਨੂੰ ਤਾਂ। ਅਸੀਂ ਸੱਚੀ ਹੁਣੇ ਹੀ ਤੇਰੀਆਂ ਗੱਲਾਂ ਕਰਦੇ ਸੀ,
ਠੀਕ ਹੈ।
ਲਓ ਜੀ, ਪ੍ਰਸ਼ਾਦੇ ਆ ਗਏ ਆ, ਪ੍ਰਸ਼ਾਦੇ ਛਕ ਕੇ ਫਿਰ ਆਪਣੀ ਰਾਈਡ ਸ਼ੁਰੂ ਹੋ ਜੂਗੀ।
ਅਸੀਂ ਹੁਣੇ ਹੀ ਗੱਲ ਕਰ ਰਹੇ ਸੀ, ਅਸੀਂ ਹੁਣੇ ਹੀ ਇਹ ਗੱਲਾਂ ਕਰਦੇ ਆਹ। ਸੰਜੀਵ ਸਾਹਿਬ ਢੱਕਣ ਇੱਥੇ
ਨਾਲੇ ਯਾਰ ਇੰਨੇ ਪਿਆਰੇ।
ਰੋਟੀਆਂ ਆ ਗਈਆਂ,
ਨਾ ਨਾ, ਬ੍ਰੇਕਫਾਸਟ ਕਰਕੇ ਆਇਆ। ਨਹੀਂ ਨਹੀਂ, ਲੈ ਬਹੁਤ ਲੱਗੇ, ਮੈਂ ਤਾਂ ਕਰਕੇ ਆਇਆ।
ਨਹੀਂ ਯਾਰ,
ਆ ਜਾਓ ਆ ਜਾਓ
ਉਹ ਨਹੀਂ ਨਹੀਂ, ਮੈਨੂੰ ਫਿਰ ਕੋਈ ਪੰਜ
ਜਿਹੜਾ ਕੋ ਥੋੜਾ ਬਹੁਤ ਖਾਣਾ
ਆ ਜਾਓ ਆ ਜਾਓ ਆ ਜਾਓ ਆ ਜਾਓ।
ਕਿਹੜਾ ਧੱਕਾ
ਨਹੀਂ ਖਾ ਸਕਦਾ ਤੁਸੀਂ ਮੈਂ ਤਾਂ
ਸਿੱਧੂ ਮੇਰੇ ਆ, ਸਹੂਲਤਾਂ ਦਾ ਵੀ ਸਿਰਾ ਹੀ ਹੋਇਆ ਪਿਆ।
ਟੈਂਟ ਟੁੰਟ ਚ ਪਏ ਕਿਤੇ।
ਇਹ ਤਾਂ ਸਿੱਧੂ ਸਾਹਿਬ ਨੇ ਏਸੀ ਲਾਇਆ ਹੋਇਆ ਆਪਦੇ ਕੱਪੜਿਆਂ 'ਚ। ਇਹ ਬੰਦਾ ਹੈ। ਲਓ ਜੀ, ਮੈਂ ਕਿਹਾ ਸਮੈਲ ਜੀ ਕਾਹਦੀ ਜਾਂਦੀ ਹੈ, ਉਡਾਉਂਦਾ ਸਮੈਲ ਜਿਹੜੀ ਅੰਦਰ ਲਾਇਆ ਹੋਣਾ ਉਹ ਪਰਫਿਊਮ ਉੱਡਦਾ।
ਹਾਂ ਹਾਂ ਨਹੀਂ, ਬਹੁਤ ਵਧੀਆ ਚੀਜ਼ ਆ ਬਾਈ,
ਆ ਬਹੁਤ ਹਵਾ ਯਾਰ, ਇਹਦਾ ਲੈ ਕੇ ਆਉਣ ਵਾਲਾ ਯਾਰ ਆਪਣੇ ਰਾਈਡਰ ਵਾਸਤੇ ਤਾਂ ਬਹੁਤ ਵਧੀਆ ਚੀਜ਼ ਆ।
ਚੀਜ਼ ਆ, ਹੁੱਕ ਹੋ ਜਾਂਦਾ। ਮਾੜਾ ਕਰੀ ਤੇ ਮੰਗਾ ਲੈਨੇ ਬਾਹਰੋਂ
ਜਦੋਂ ਖੜਦੇ ਆਪਾਂ ਕਿਤੇ ਬੱਤੀ ਤੇ ਉਦੋਂ ਚਲਾ ਲਓ, ਹੈਨਾ?
ਆਪਾਂ, ਮੰਗਾ ਲੈਨੇ ਆ ਚਾਹੀਦੇ ਤਾਂ।
ਮੰਗਾ ਕੇ ਗਿਫਟ ਕਰਦੇ ਸਾਰਿਆਂ ਨੂੰ ਇੱਕ।
ਮਗਾ ਲਓ। ਉਹ ਕਹਿੰਦਾ ਵੀ ਮੈਂ ਮੰਗਾ ਲਊ, ਤੁਸੀਂ ਮੇਰਾ ਕਿਰਾਇਆ ਨਿਕਲ ਆਊ।
ਨਹੀਂ, ਗਿਫਟ ਨਹੀਂ ਕਰਨਾ, ਗਿਫਟ ਨਹੀਂ ਕਰਨਾ।
ਇਹ ਗੱਲ
ਕਿੰਨਾ ਚਿਰ ਕੱਢ ਜਾਂਦਾ? ਇਹ ਘੰਟਾ ਡੇਢ ਘੰਟਾ ਕੱਢ ਜਾਂਦਾ।
ਵੀਰੇ, ਮਾੜੀ ਜਿਹੀ ਕੁਰਸੀ ਚੱਕਿਓ।
ਲਓ ਜੀ ਪਿਆਰਿਓ, ਆਪਣੀ ਤਿਆਰੀ ਹੋ ਗਈ ਆ। ਟਾਈਮ ਤਾਂ ਮੈਨੂੰ ਲੱਗਦਾ ਗਿਆਰਾਂ ਹੀ ਵੱਜਣ ਵਾਲੇ ਆ, ਪਰ ਵਧੀਆ ਗੱਲ ਇਹ ਹੋਈ ਕਿ ਢਿੱਲੋਂ ਸਾਹਿਬ ਵੀ ਆ ਗਏ ਆ। ਇੱਥੋਂ ਬਾਈਕ ਚੱਲਣ ਲੱਗੇ ਆ, ਇੱਕ ਦੋ ਤਿੰਨ ਚਾਰ ਤੇ ਪੰਜ ਬਾਈਕ ਚੱਲਣ ਲੱਗੇ ਆ। ਛੇਵਾਂ ਗਰੀਲਾ ਸੋਨੀ ਜੀ ਦਾ, ਇਹ ਨਹੀਂ ਜਾ ਰਹੇ ਸਾਡੇ ਨਾਲ ਕੀ, ਪਰ ਇਹਨਾਂ ਦਾ ਦਿਲ ਬਹੁਤ ਕਰ ਰਿਹਾ ਜਾਣ ਦਾ, ਮੈਨੂੰ ਪਤਾ। ਤੇ ਇੱਕ ਬੰਦੇ ਨੇ ਆਪਣੇ ਨਾਲ ਧਰਮਕੋਟੋਂ ਰਲਣਾ, ਛੇ ਬੰਦੇ ਹੋ ਗਏ ਆਪਾਂ। ਤੇ ਇਹ ਸਾ ਢਿੱਲੋਂ ਸਾਹਿਬ ਦਾ ਮਟਿਓਰ, ਇਹ ਹਰਚਰਨ ਦਾ ਐਡਵੈਂਚਰ ਤਿੰਨ ਸੌ ਪੰਜਾਹ, ਆਪਣਾ Himalayan ਚਾਰ ਸੌ ਪੰਜਾਹ, ਸੁਪਰ ਮਟਿਓਰ ਛੇ ਸੌ ਪੰਜਾਹ, ਸੋਨੀ ਦਾ ਗੁਰੀਲਾ
ਤੇ ਪਾਰਟੀ ਵਾਪਸ ਨਹੀਂ ਕਰ ਲੈਣੀ। ਦੋਨਾਂ ਦੀ ਪਾਰਟੀ ਆ ਤੁਹਾਡੇ ਦੋਨਾਂ ਵੱਲੋਂ ਹੁਣ।
ਇਹ Tarsem
ਤੇ ਰਾਇਲ ਐਨਫੀਲਡ ਪੰਜ ਸੌ ਸੀਸੀ, ਇਹ ਆਉਣੇ ਹੁਣ ਬੰਦ ਹੋ ਗਿਆ। ਇਹ ਚੌਹਾਨ ਸਾਹਿਬ ਦਾ, ਇਹਨਾਂ ਦੇ ਵੀ ਕਾਰਪੋਰੇਟ ਲੱਗਾ ਹੋਇਆ ਆਪਣੇ ਨਾਲ ਦਾ, ਔਰ ਮੈਂ ਵੀ ਇਹਨਾਂ ਤੋਂ ਹੀ ਲਿਆ ਸੀਗਾ। ਇਹ ਬਾਈਕ ਰਾਇਲ ਐਨਫੀਲਡ ਦੇ ਪੈਨੀਅਰਸ ਲੱਗੇ ਹੋਏ ਇਹਨਾਂ ਦੇ, ਸੈਡਲ ਬੈਗ, ਸੈਟਲਮੈਂਟ ਸੈਟਲਮੈਂਟ ਬਹੁਤ ਵਧੀਆ ਸਾਰਿਆਂ ਦੀ। ਤੇ ਆਪਣਾ ਸੈੱਟ ਬੈਟ ਦੇਖ ਸਕਦੇ ਹੋ ਤੁਸੀਂ, ਇੱਕ ਕੈਮਰਾ ਇੱਥੇ ਲੱਗਾ ਹੋਇਆ, ਇੱਕ ਕੈਮਰਾ ਇੱਥੇ ਲੱਗਾ ਹੋਇਆ, ਤੇ ਐਰਕੀ ਪੂਰਾ ਨਜ਼ਾਰਾ ਆਊਗਾ ਵੀਡੀਓ ਬਣਾਉਣ ਦਾ। ਲਓ ਜੀ ਪਿਆਰੋ, ਠੀਕ ਹੈ ਸੋਨੀ ਜੀ, ਮਿਲਦੇ ਆ।
ਲਓ ਜੀ ਪਿਆਰਿਓ, ਆਪਣੀ ਜਰਨੀ ਸ਼ੁਰੂ। ਲਓ ਜੀ, ਆਪਣੇ ਇੱਕ ਹੋਰ ਸਾਥੀ ਧਰਮਕੋਟ ਤੋਂ ਆ। ਬੱਲੇ ਬੱਲੇ ਬੱਲੇ, ਕੀ ਬਾਤ ਹੈ! ਆਹਾਹਾ।
ਮੈਂ ਮੈਂ ਜਗਰਾਉਂ ਖੜਾ।
ਆ ਤੇਲ ਪਾਉਣਾ ਮੈਂ ਉੱਥੋਂ, ਠੀਕ ਆ। ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਹੁੰਦੀ ਰਹੀ ਆ ਤੇ ਕਾਫੀ ਮਤਲਬ ਮੌਸਮ ਵਧੀਆ ਰਿਹਾ, ਪਰ ਅੱਜ ਮੌਸਮ ਗਰਮ ਆ ਪੰਜਾਬ ਦੇ ਵਿੱਚ। ਵੈਸੇ ਜਿਹੜੀ ਜਗ੍ਹਾ ਤੇ ਅਸੀਂ ਜਾਣਾ ਉੱਥੇ ਮੌਸਮ ਸਹੀ ਆ। ਪਹਿਲਾਂ ਕੱਲਾ ਚੰਡੀਗੜ੍ਹ ਦੇ ਬਣਾ ਰਹੇ ਸੀ ਤੇ ਵਧੀਆ ਰਹਿ ਗਏ ਆ। ਚੰਡੀਗੜ੍ਹ ਦੇ ਵਿੱਚ ਗਰਮੀ ਸੀ, ਬਾਹਰ ਅੰਦਰ ਨਿਕਲਣਾ ਔਖਾ ਹੋ ਜਾਣਾ ਸੀਗਾ। ਹੁਣ ਬਾਹਰ ਨੂੰ ਤੇ ਪਛਾਣ ਨੂੰ ਆ ਗਿਆ ਸਾਰਾ। ਲੋ ਜੀ ਪਿਆਰੋ, ਆਪਾਂ ਪਹੁੰਚ ਗਏ ਇਸ ਟਾਈਮ ਦੋਰਾਹੇ ਤੇ ਇੱਥੇ ਆ ਕੇ ਕਿਸੇ ਦਾ ਚਾਹ ਟਾਈਮ ਹੋਇਆ ਤੇ ਕਿਸੇ ਦਾ ਜੂਸ ਟਾਈਮ ਹੋਇਆ, ਪਰ ਭਾਰੂ ਲੱਗਦਾ ਜੂਸ ਜਿਹੜਾ ਛੇਕਲਾ ਜੂਸ ਦੇ ਕੇ ਹੀ ਬੈਠਾ ਈ ਉਹ। ਵਿੱਚੇ ਚਾਹ ਲਾ ਕੇ ਪੀ ਲਈਏ।
ਚਾਹ ਕੌਣ ਆ?
ਇਹ ਚਾਹ ਵਾਲਾ।
ਪਿੱਛੇ ਨਾ ਐਡੀਆਂ ਵਧੀਆ ਲੋਕੇਸ਼ਨ, ਅਸੀਂ ਰੁਕ ਕੇ ਚਾਹ ਪੀਣੀ ਨਾ ਰਿਹਾ ਕਰੋ ਯਾਰ। ਅਸੀਂ ਫੋਨ ਵੀ ਕੀਤਾ ਪਾਰਟਨਰ ਨੂੰ, ਰੁਕ ਜਾਓ ਇੱਥੇ। ਲਓ ਜੀ, ਆਪਣੀਆਂ ਜੰਪ ਤਾਰਾਂ ਅੱਜ ਕੰਮ ਦੇ ਗਈਆਂ।
ਅਸੀਂ ਦਿੱਤਾ ਨਹੀਂ ਕੰਮ।
ਕੋਈ ਗੱਲ ਨਹੀਂ, ਕੋਸ਼ਿਸ਼ ਤਾਂ ਕਰ ਰਹੇ ਆ। ਜੇ ਬੈਟਰੀ ਦੀ ਪ੍ਰੋਬਲਮ ਹੋਈ ਫਿਰ ਤਾਂ ਹੱਲ ਹੋ ਜਾਣੀ ਹੈ।
ਚਲੋ
ਮਾਰੋ, ਲਗਾਤਾਰ ਮਾਰ। ਹੋਰ ਕੋਈ ਨੁਸਕ ਪੈ ਗਿਆ ਫਿਰ। ਮਾਰੀ ਚੱਲ ਫਿਰ, ਸੈਲਫ ਤਾਂ ਮਾਰੀ ਚੱਲ।
ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ, ਇੱਕ ਮਿੰਟ।
ਨਹੀਂ, ਹੁਣ ਮਾਰ, ਸੈਲਫ ਤਾਂ ਪੂਰੀ ਮਾਰਦੀ ਪਈ ਆ।
ਨਾ ਉਵੇਂ ਹੀ ਆ, ਉਵੇਂ ਹੀ ਆ।
ਹਾਂ
ਹੁਣ ਦੇਖਿਓ।
ਹਾਂ, ਬਣ ਗਈ ਗੱਲ। ਲਓ ਜੀ, ਹੋ ਗਿਆ ਸਟਾਰਟ। ਤੇ ਹੁਣ ਮੈਨੂੰ ਲੱਗਦਾ ਜਿੱਥੇ ਰੋਕਾਂਗੇ ਉੱਥੇ ਪੇਚੇ ਪਾਉਣੇ ਹੀ ਪਿਆ ਕਰਨੇ ਆ।
ਨਹੀਂ ਜੇ ਆਪਾਂ ਬੈਟਰੀ ਦਾ ਰਿਮੋਟ ਖਵਾ ਦਈਏ ਇਹਦੀ ਅਲੱਗ ਹੋਊ। ਮੋਨਿਕਾ ਤੋਂ ਪੁੱਛੋ ਮਾੜਾ, ਮੋਨਿਕਾ ਤੋਂ ਪੁੱਛੋ ਕਿ ਮੰਨ ਲਾ ਬੈਟਰੀ ਇਹਦੀ
ਬੈਟਰੀ ਤਾਂ ਨਹੀਂ ਮਿਲ ਜਾਣੀ, ਬੈਟਰੀ ਤਾਂ ਮਿਲ ਜਾਣੀ ਆ, ਕੋਈ ਚੱਕਰ ਨਹੀਂ। ਜਦੋਂ ਆਪਾਂ ਦਿਖਾਵਾਂਗੇ ਉਹਨਾਂ ਨੇ ਆਪੇ ਦੇ ਦੇਣੀ ਬੈਟਰੀ ਦੀ ਵੀ, ਜਿਹੜੀ ਇਹ ਚ ਟਿਕਦੀ ਬਸ ਉਹੀ।
ਲਾ ਦੇ।
ਇਹ ਹੁਣ ਬੰਦ ਨਾ ਕਰ ਲਈ, ਬੰਦ ਨਾ ਕਰ ਲਈ ਹੁਣ,
ਹਾਂ ਨਾ, ਇੱਕ ਮਿੰਟ ਨਾਲ ਆ ਆਹ ਹਜੇ ਲਾਉਣਾ ਸੀ ਗਾਰਡ ਦਾ ਸਾਰਾ। ਆ ਆ ਫੜੋ ਇੱਕ ਮਿੰਟ, ਆ ਲਾਈ ਆ।
ਮੈਂ ਬਾਅਦ ਚ ਲਾ ਲੈਣਾ।
ਕੀ ਆਏ ਗਈ
ਇਹ ਹੈਗਾ ਕੜੁੱਪ ਚੱਚੂ। ਆ ਆ
ਉਧਰ ਆ ਬਾਈਕ
ਖੱਫੜ ਬੋਲੂ ਮੁਰਦਾ ਪਾੜੂ, ਉਹ ਗੱਲ ਆ। ਇਹ ਤਾਂ ਤੂੰ ਭਲਾਈ ਦੀ ਆਸ ਕੀ ਰੱਖਦਾ।
ਜਵਾਬ ਦੇ ਕੇ ਪੂਰਾ ਤਾਰਾਂ ਦੇ ਕੰਮ ਆ ਗਿਆ।
ਉਹ ਯਾਰ ਚੋਲਾ ਸਾਹਿਬ ਦੇ ਬਾਈਕ ਦੀ ਅੱਜ ਫਿਰ ਬੈਟਰੀ ਲੋ ਹੋ ਗਈ। ਵਾਹਵਾ ਟਾਈਮ ਹੋ ਗਿਆ, ਕਿਹੜਾ ਰਾਈਡ ਤੇ ਜਾਂਦੇ ਸੀਗੇ ਤੇ ਲੁਧਿਆਣਾ ਟੱਪ ਕੇ ਉਦੋਂ ਹੋਈ ਸੀਗੀ ਇਹਦੀ ਬੈਟਰੀ ਲੋ, ਲਾਈਟਾਂ ਜਗਦੀਆਂ ਰਹਿ ਗਈਆਂ ਸੀ। ਤੇ ਮੈਂ ਜਾਣ ਸਾਰ ਸਭ ਤੋਂ ਪਹਿਲਾਂ ਜੰਪ ਤਾਰਾਂ ਹੀ ਬਣਾਈਆਂ। ਮੈਂ ਕਿਹਾ ਕਿਸੇ ਵੀ ਟਾਈਮ ਮਤਲਬ ਕਿਸੇ ਬਾਈਕ ਨੂੰ ਲੋੜ ਪੈ ਸਕਦੀ ਆ, ਆਪਦੇ ਨੂੰ ਵੀ ਪੈ ਸਕਦੀ ਆ, ਤਾਂ ਕਿ ਮਤਲਬ ਬਾਈਕ ਤਾਂ ਕਿਸੇ ਦਾ ਵੀ ਆਪਾਂ ਹੈਲਪ ਲੈ ਸਕਦੇ ਕਿਸੇ ਦੇ, ਪਰ ਤਾਰਾਂ ਨਹੀਂ ਮੌਕੇ ਤੇ ਮਿਲਦੀਆਂ। ਤੇ ਆਪਾਂ ਇਹ ਤਾਰਾਂ ਬਣਾ ਲਈਆਂ ਸੀਗੀਆਂ ਤੇ ਅੱਜ ਇਹ ਕੰਮ ਦੇ ਗਈਆਂ। ਤੂੰ ਤੂੰ ਲਾ ਦੇ ਹੁਣ ਥੋੜਾ ਬੰਦ ਕਰਕੇ ਰੇਸ ਦੇ ਕੇ, ਨਿਊਟਰਲ ਕਰਕੇ ਰੇਸ ਦੇ ਕੇ। ਲਓ ਜੀ ਪਿਆਰੋ, ਟਾਈਮ ਦੋ ਢਾਈ ਵੱਜ ਗਏ ਆ, ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ। ਤੇ ਅਸੀਂ ਪ੍ਰਸ਼ਾਦੇ ਪ੍ਰਸ਼ੂਦੇ ਨਾਲ ਲਿਆਂਦੇ ਆ ਜਿਹੜੇ ਛਕਾਂਗੇ, ਸਬਜ਼ੀ ਭਾਜੀ ਵੀ ਹੈਗੇ ਆ। ਤੇ ਨਹੀਂ ਮੰਨਦਾ ਕੋਈ ਨਹੀਂ, ਫਿਰ ਬੈਟਰੀ ਪਵਾ ਹੀ ਲਵਾਂਗੇ ਆਪਾਂ ਇੱਥੇ। ਹੂੰ ਬੈਟਰੀ ਕੰਮ ਛੱਡ ਗਈ ਝਰਨ ਦੇ ਬਾਈਕ ਦੀ। ਚਲੋ ਇਹਨਾਂ ਸਾਡੇ ਕੋਲੇ ਹੱਲ ਹੈਗਾ, ਜੰਪਿੰਗ ਤਾਰਾਂ ਹੈਗੀਆਂ। ਹੂੰ ਲਓ ਜੀ, ਕਨਫਰਮ ਹੋ ਗਿਆ ਕਿ ਬੈਟਰੀ ਗਈ ਹੋਈ ਆ।
ਖੜ ਜਾ, ਖੜ ਜਾ, ਖੜ ਜਾ,
ਖੜ ਜਾਓ ਜੀ, ਖੜ ਜਾ।
ਚੱਲ।
ਲੱਗਾ ਨਹੀਂ ਹੈ ਚੰਗੀ ਤਰ੍ਹਾਂ। ਖੜਾ, ਮੈਂ ਸੈਲਫ ਮਾਰ ਦਿਆਂ। ਚਾਬੀ ਕਿੱਥੇ ਮੇਰੀ ਯਾਰ?
ਆ ਇੱਧਰ ਲੱਗ ਰਹੀ।
ਹਾਂ, ਹੋ ਗਿਆ, ਹੋ ਗਿਆ ਸਟਾਰਟ।
ਉਦੋਂ ਹੀ ਸਟਾਰਟ ਹੋ ਗਿਆ।
ਹੂੰ ਉਹੀ ਰੌਲਾ ਬੈਟਰੀ ਦਾ ਹੀ ਹੈ।
ਉਹੀ ਰੌਲਾ ਬੈਟਰੀ ਦਾ ਹੀ ਆ। ਭਾਈ ਇਸੇ ਰੋਡ ਦੇ ਉੱਤੇ ਹੀ ਆ।
ਲਓ ਜੀ ਪਿਆਰਿਓ, ਪ੍ਰਸ਼ਾਦੇ ਪ੍ਰਸ਼ੂਦੇ ਆਪਾਂ ਇੱਥੋਂ ਛਕ ਲਏ ਆ ਤੇ ਆਪਾਂ ਹੁਣ ਅੱਗੇ ਵੱਲ ਨੂੰ ਚੱਲ ਪਾਵਾਂਗੇ। ਇੱਥੇ ਆਪਾਂ ਹੁਣ ਲਾ ਲਈਏ ਪਹਿਲਾਂ ਤਾਂ, ਅੱਗੇ ਰੁਕਣਾ ਸੱਚ, ਅੱਗੇ ਚੱਲ ਕੇ ਲਾਉਣੇ ਆ। ਲਓ ਜੀ ਪਿਆਰਿਓ, ਬੈਟਰੀ ਵਾਲੀ ਦੁਕਾਨ ਮਿਲ ਗਈ ਇੱਕ ਸਾਈਡ ਦੀ।
ਇਹ ਲਾਉਂਦਾ ਇਹ ਲਾ ਦਿਆ ਕਰ ਦੂ ਐ ਦਸ ਮਿੰਟ।
ਕੀ ਮਿਲ ਜੂਗੀ? ਹੈ ਨੰਬਰ ਇਹ? ਲਓ ਜੀ, ਬੈਟਰੀ ਦਿਖਾ ਦੀ ਆਪਾਂ ਹਰੇ ਰੰਗ ਦੀ। ਮੋਟਰਸਾਈਕਲ ਕਾਲੇ ਰੰਗ ਦਾ ਤੇ ਬੈਟਰੀ ਹਰੇ ਰੰਗ ਦੀ ਹੈ। ਹੁਣ ਟੌਰ ਬਣ ਗਈ ਹੈ, ਕਲਰ ਕੰਬੀਨੇਸ਼ਨ ਬਣ ਗਿਆ ਦਾ।
ਕੋਈ ਨਾ ਜੀ, ਪੈਂਟ ਪੁੰਟ ਕਰਾ ਦਿਆਂਗੇ।
ਮੈਂ ਹਾਂ ਪੈਂਟ ਪੁੰਟ ਕਰਾ ਦੇ।
ਪੈਂਟ ਪੁੰਟ ਕਰਾ ਦਿਆਂਗੇ।
ਮੈਂ ਤਾਂ ਕਿਹਾ ਆਹ ਬੈਟਰੀ ਵੱਡੀ ਰਖਾ ਦੇ ਜਿਹੜੀ ਬਾਈ ਲਈ ਜਾਂਦਾ ਨਾ ਪਿੱਛੇ ਸੀਟ ਤੇ।
ਆਉਂਦਾ ਵੇ ਤੇਰੇ ਉਹ ਪਿਛਲੇ ਤੋਂ ਨਹੀਂ ਫਿਰ ਆਹੀ।
ਆਹ ਜਿਹੜੀ ਇਹਦਾ ਫਿਰ ਨਜ਼ਾਰਾ ਹੀ ਵੱਧ ਜਾਣੇ, ਮਗਰ ਸੀਟ ਤੇ ਰਖਾ ਦੇ।
ਆਹੋ, ਮਗਰ ਸੀਟ ਤੇ ਬੈਠ
ਇੱਕ ਵੱਡਾ ਸਾਰਾ ਡੈਕ ਜਿਹੜਾ ਟਰੈਕਟਰ ਤੇ ਲੱਗਾ ਹੁੰਦਾ ਤੇ ਇੱਕ ਪੱਖਾ, ਮੈਂ ਨਾ ਵੀ ਹਾਂ ਨਜ਼ਾਰੇ ਵੱਧ ਜਾਣਗੇ।
ਇਹਦੇ ਭਾਵੇਂ ਏਸੀ ਰਖਾ।
ਸਾਡੇ ਵਰਗੇ ਵੀ ਸੁੱਖ ਲੈਣਗੇ ਪੱਖਾ ਵੱਡਾ ਨੂੰ, ਜਦੋਂ ਕਿਤੇ ਮੈਂ ਲਾਈਟਾਂ ਤੇ ਆ ਕੇ ਖੜ ਗਏ ਨਾ ਤੇ ਉਹਨੂੰ ਘੁੰਮਣ ਵਾਲੇ ਮੋੜ ਤੇ ਲਾਦਾ, ਕਦੇ ਇੱਧਰ ਨੂੰ ਕਦੇ ਇੱਧਰ ਨੂੰ।
ਆਹੋ ਆਹੋ।
ਚੌਹਾਨ ਸਾਹਿਬ ਕੀ ਕਰ ਰਹੇ ਆ?
ਉਹ ਸਾਈਡ ਤੇ ਆ ਕੇ ਚੈਣੀ ਖਣੀ ਲਾਉਂਦਾ ਹੌਲੀ ਜਿਹਾ ਉਹ।
ਅਨਮੋਲ ਗਗਨਮਾਨ ਨੇ ਅਸਤੀਫਾ ਦੇ ਦਿੱਤਾ ਵਿਧਾਨ ਸਭਾ ਤੋਂ।
ਬਿਜੀ ਹੋਈ ਜਾਂਦਾ।
ਕਿਹਨੇ?
ਬਿਜੀ।
ਅਨਮੋਲ ਗਗਨਮਾਨ।
ਰਾਈਡ ਕਾਫੀ ਅੱਜ ਸਲੋ ਚੱਲ ਰਹੀ ਹੈ। ਆਪਾਂ ਹਜੇ ਜੀਰਕਪੁਰ ਪਹੁੰਚੇ ਹਾਂ। ਜਿਹੜਾ ਆਪਾਂ ਲਗਾਤਾਰ ਚੱਲਦੇ ਹੋਏ ਉੱਥੇ ਛੇ ਕੁ ਘੰਟੇ 'ਚ ਪਹੁੰਚਦੇ ਸੀਗੇ, ਦਸ ਵਜੇ ਚੱਲੇ ਤੇ ਦੋ ਵਜੇ ਤੱਕ ਪਹੁੰਚਦੇ, ਤੇ ਆਪਾਂ ਪਹੁੰਚਾਂਗੇ ਸਾਢੇ ਛੇ ਵਜੇ, ਕਿਉਂਕਿ ਸਲੋ ਵੀ ਚੱਲੀ ਰਹੀ ਹੈ ਰਾਈਡ ਰਲਿਆ ਮਿਲਿਆ ਦੇ ਵਿੱਚ ਤੇ ਰੁਕ ਰਕਾ ਵੀ ਬਹੁਤ ਚੱਲ ਰਿਹਾ। ਇੱਕ ਖਿਲਾਰ ਪੈ ਗਈ, ਫੇਰ ਝਰਨ ਦੇ ਬਾਈਕ ਦੀ ਬੈਟਰੀ ਲੋ ਹੋ ਗਈ। ਪਹਿਲਾਂ ਤਾਂ ਸਟਾਰਟ ਕੀਤਾ ਤਾਰਾਂ ਲਾ ਕੇ, ਉਹਦੇ ਟਾਈਮ ਖਰਾਬ ਹੋਇਆ ਤੇ ਹੁਣ ਬੈਟਰੀ ਪਵਾਈ ਇੱਥੋਂ ਜੀਰਕਪੁਰ ਤੋਂ। ਇਹ ਸਾਹਮਣੇ ਬਾਰਿਸ਼ ਆ ਗਈ ਆ, ਹਲਕੀ ਹਲਕੀ ਮੀਂਹ ਪੈਣ ਲੱਗ ਪਿਆ, ਬੂੰਦਾਬਾਂਦੀ, ਬੱਦਲ ਵੀ ਹੈਗਾ ਤੇ ਥੋੜਾ ਬਹੁਤ ਮੀਂਹ ਦਾ ਸਾਹਮਣਾ ਕਰਨਾ ਪਊਗਾ। ਤੇ ਵੈਸੇ ਤਾਂ ਰੇਨ ਸ਼ਰਟ ਥੋੜੇ ਮੀਂਹ 'ਚ ਤਾਂ ਨਹੀਂ ਲੋੜ ਪੈਂਦੀ, ਸੁੱਕ ਸੁੱਕ ਜਾਂਦੇ ਆ ਕੱਪੜੇ, ਕੈਮਰੇ ਕੂਮਰੇ ਢੱਕ ਲਾਂਗੇ। ਜੇ ਜ਼ਿਆਦਾ ਮੀਂਹ ਆ ਗਿਆ ਫੇਰ ਢੱਕਣਾ, ਫੇਰ ਤਾਂ ਮੰਨ ਲਾ ਕਿ ਪਾਉਣੇ ਪੈਂਦੇ ਆ ਰੇਨ ਸ਼ਰਟ।
ਸਾਹਮਣੇ ਕਿੰਨਾ ਬੱਦਲ ਲੱਗਾ ਹੋਇਆ, ਹੋ ਸਕਦਾ ਕਿ ਮੀਂਹ ਅੱਗੇ ਹੋਰ ਜ਼ਿਆਦਾ ਵੀ ਮਿਲੇ। ਆ ਆ ਗਿਆ ਆ ਗਿਆ ਆ ਗਿਆ ਆ ਗਿਆ ਬਾਰਿਸ਼। ਇੱਥੇ ਕਿਤੇ ਬਾਰਿਸ਼ ਹੁੰਦੀ ਹੁੰਦੀ ਹੈ। ਮੈਂ ਤਾਂ ਕੈਮਰੇ ਢੱਕਣ ਲੱਗਾ ਢਿੱਲੋਂ, ਰੇਨ ਸ਼ਟਰ ਨਹੀਂ ਹਜੇ ਲੋਡ ਪਾਉਣ ਦੀ, ਸੁੱਕ ਜਾਂਗੇ ਫੇਰ। ਕੈਮਰੇ ਕੈਮਰੇ ਕੈਮਰੇ। ਪਿੰਡਾਂ ਜਿਹਾਂ ਦੇ ਵਿੱਚ ਦੀ ਕਿੱਡੀ ਸੋਹਣੀ ਸੜਕ ਜਾ ਰਹੀ ਆ, ਪਰ ਸੜਕ ਥੋੜੀ ਜਿਹੀ ਨਾ ਟੁੱਟੀ ਹੋਈ ਆ। ਜੇ ਇਹੋ ਕਿਤੇ ਸੜਕ ਵਧੀਆ ਹੋਵੇ ਤੇ ਬਹੁਤ ਸੋਹਣਾ ਮਾਹੌਲ ਬਣੇ। ਨਲਕਾ ਲੱਗਾ ਹੋਇਆ ਇੱਥੇ, ਉੱਪਰ ਇਹਨਾਂ ਦੇ ਘਰ ਹੋਣਗੇ। ਬਾਈਕ ਤਾਰ ਕੇ ਲਿਆਇਆ ਬਾਈ। ਤੇ ਆਪਣਾ ਸਫ਼ਰ ਰਹਿ ਗਿਆ ਵੀਹ ਕਿਲੋਮੀਟਰ, ਟਾਈਮ ਹੋ ਗਿਆ ਸਵਾ ਛੇ। ਵੀਹ ਕਿਲੋਮੀਟਰ ਪੌਣੇ ਘੰਟੇ ਚ ਕਢਾਉਂਦਾ ਪਿਆ, ਮਤਲਬ ਸੱਤ ਵਜੇ ਪਹੁੰਚੋਗੇ। ਕਮਾਲ ਦੀ ਗੱਲ ਹੈ ਯਾਰ, ਇਹਦਾ ਮਤਲਬ ਕਿ ਰੋਡ ਕਾਫੀ ਜ਼ਿਆਦਾ ਖਰਾਬ ਹੈ, ਸਿੰਗਲ ਹੈ ਰੋਡ, ਤੀਹ ਦੀ ਸਪੀਡ ਵਾਲਾ ਰੋਡ। ਅੱਗੇ ਬਾਰਿਸ਼ ਮਿਲ ਸਕਦੀ ਹੈ। ਉੱਪਰ ਨੂੰ ਜਾ ਰਹੇ ਆ ਲਗਾਤਾਰ ਤੇ ਮਾਹੌਲ ਪੂਰਾ ਬਾਰਿਸ਼ ਵਾਲਾ ਬਣਿਆ ਹੋਇਆ। ਤੇ ਚੀਲਾਂ ਦੇ ਦਰਖਤ ਆ ਗਏ ਵੀ ਇੰਨੀ ਉਚਾਈ ਤੇ ਆ ਗਏ, ਤੇ ਚੀਲਾਂ ਦੇ ਦਰਖਤ ਵੀ ਮੌਸਮ ਠੰਡਾ ਹੀ ਹੁੰਦਾ। ਪਰ ਮੈਨੂੰ ਲੱਗਦਾ ਜਦੋਂ ਆਪਾਂ ਜਾਵਾਂਗੇ ਛੇਹਰਟਾ ਤੇ ਵਿਸ਼ੋਗ ਨੂੰ ਥੋੜਾ ਥੱਲੇ ਨੂੰ ਉਤਰਾਂਗੇ।
ਮੈਂ ਕਿਹਾ ਬੜਾ ਵਧੀਆ ਰੋਡ ਹੈ ਹਨਾ, ਆਫ ਰੋਡ ਵੀ ਹੋ ਗਿਆ ਨਾਲ।
ਹਾਂ, ਆਫ ਰੋਡ ਵੀ ਹੋ ਗਿਆ। ਮੈਂ ਅੱਗੇ ਗੱਲ ਕਰਕੇ ਹਟਿਆ ਕੈਮਰੇ 'ਚ। ਬੜਾ ਸੋਹਣਾ ਮਾਣਾ, ਚੀਲਾਂ ਦੇ ਦਰਖਤ ਆ। ਕਿਆ ਬਾਤ ਆ। ਸਫ਼ਰ ਬਹੁਤ ਵਧੀਆ ਜਾ ਰਿਹਾ। ਕੈਮਰੇ ਦੀ ਰਿਕਾਰਡਿੰਗ ਵੀ ਦੱਸੂਗੀ ਵੀ ਕੀ ਕਹਿੰਦੀ ਆ, ਕਿਹੋ ਜਿਹੀ ਵੀਡੀਓ ਬਣਾਉਂਦਾ। ਪਹਿਲੀ ਵਾਰੀ ਵੀਡੀਓ ਬਣਾ ਰਹੇ ਆਪਾਂ D J I Osmo five Pro ਦੇ ਨਾਲ। ਦੇਖਦੇ ਆ ਕਿ ਕੁਛ ਕੁ ਵੀਡੀਓ ਆਪਾਂ ਉਹਦੇ ਨਾਲ ਵੀ ਕੱਢੀਆਂ। ਉਹ ਢਕਿਆ ਹੋਇਆ, ਹੁਣ ਮੈਨੂੰ ਰੋਕ ਕੇ ਖੋਲਣਾ ਪੈਣਾ। ਬਾਰਿਸ਼ ਆ ਗਈ ਸੀ ਪਿੱਛੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਲਿਫਾਫਾ ਚੜਿਆ ਹੋਇਆ। ਮੈਨੂੰ ਆਇਆ ਵੀ ਮੌਸਮ ਖਰਾਬ ਜਿਹਾ ਤੇ ਇੱਕ ਵਾਰ ਟਿਕਾਣੇ ਲੱਗੀਏ। ਵੀਹ ਕਿਲੋਮੀਟਰ ਵਾਟ ਪਈ ਹੈ ਜੀ ਆਪਣੀ, ਅਜੇ ਅੱਧਾ ਪੌਣੇ ਘੰਟੇ ਦੀ ਵਾਟ ਆ। ਪੂਰੀ ਸੰਘਣੀ ਫੌਗ ਆ ਗਈ ਦੋਸਤੋ। ਹਾਂ, ਬੱਦਲਾਂ ਦੇ ਵਿੱਚ ਦੀ ਜਾ ਰਹੇ ਹਾਂ। ਜਿੰਨੀ ਬੱਦਲ ਦੀ ਉਚਾਈ ਹੁੰਦੀ, ਜਦੋਂ ਆਪਾਂ ਉਹਦੇ ਬਰਾਬਰ ਆ ਜਾਂਦੇ ਆ ਤਾਂ ਫਿਰ ਬਿਲਕੁਲ ਸੰਘਣੀ ਧੁੰਦ ਜਿਵੇਂ ਆਪਣੇ ਸਰਦੀਆਂ 'ਚ ਪਈ ਹੁੰਦੀ ਆ। ਇਦੋਂ ਜੇ ਆਪਾਂ ਥੋੜਾ ਉਚਾਈ ਤੇ ਜਾਵਾਂਗੇ ਫਿਰ ਵੀ ਮੌਸਮ ਖੁੱਲਾ ਆ ਜਾਊਗਾ, ਜੇ ਥੋੜਾ ਥੱਲੇ ਉਤਰਾਂਗੇ ਤਾਂ ਮੰਨ ਲਾ ਫਿਰ ਵੀ ਮੌਸਮ ਖੁੱਲਾ ਆ ਜਾਊਗਾ। ਪਰ ਇਹ ਬਿਲਕੁਲ ਆਪਾਂ ਹੁਣ ਜਿੱਥੇ ਸਫ਼ਰ ਕਰ ਰਹੇ ਆ, ਇਹ ਬੱਦਲਾਂ ਦੀ ਉਚਾਈ ਤੇ ਆ। ਆ ਵੀ ਬਾਈਕਰਸ ਹੀ ਆ, ਰਾਈਡ ਤੋਂ ਆ ਰਹੇ ਆ। ਕਿਆ ਬਾਤ ਹੈ। ਇਹ ਵੀ ਰਾਈਡਰਸ ਹੀ ਨੇ। ਭਾਈ ਪਾਸੇ ਹੋ ਜਾ, ਕਿਉਂ ਮੌਤ ਨੂੰ ਆਵਾਜ਼ਾਂ ਮਾਰਦਾ ਹੈ? ਬੰਦਾ ਨਖਾਫਣਾ ਹੀ ਲੱਗਦਾ ਏ।
ਮੋਟਰਸਾਈਕਲਾਂ ਦੀ ਹਾਲਤ ਦੇਖੋ, ਕਿਤਨੇ ਗੰਦੇ ਹੋ ਗਏ।
ਸ਼ੋਗ ਬੱਗ ਪਸ਼ੋਗ। ਲੋ ਜੀ ਪਿਆਰਿਓ, ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਬੱਗ ਪਸ਼ੋਗ। ਇੱਥੇ ਸ਼ੀ ਹਟਸ ਬਣੀ ਹੋਈਆਂ।
ਭਾਈ, ਤੁਸੀਂ ਜਾ ਕੇ ਆਰਡਰ ਕਰੋ।
ਮੈਂ ਆਰਡਰ ਕਰਦਾ ਹਾਂ, ਇੱਕ ਮਿੰਟ ਖੜ ਜਾ, ਮੈਂ ਥੋੜਾ ਬਣਾ ਦਿਆਂ।
ਤੁਸੀਂ ਆ ਛੱਡ ਦਿਓ ਖਾਣਾ।
ਤੇ ਹੁਣ ਆਪਾਂ ਚੱਲਦੇ ਹਾਂ ਰੂਮ ਦੇ ਵਿੱਚ। ਚੋਲਾ ਸਾਹਿਬ ਸਾਡੇ ਤਰਪਾਲਾਂ ਪਾਈਆਂ ਹੋਈਆਂ।
ਨਹੀਂ ਨਹੀਂ, ਲਾਤੀ ਲਾਤੀ, ਉੱਥੇ ਹੀ ਲਾਤੀ।
ਆ ਆਵੇ ਹਲੋ ਭਾਈ।
ਆ ਇਹ ਦੂਜਾ ਹੀ ਹੈ ਆਹ ਤਾਂ ਉਹ।
ਅੱਛਾ ਠੀਕ ਹੈ, ਚਲੋ ਚੱਲਦੇ ਹਾਂ ਇੱਕ ਵਾਰ ਰੂਮ ਦੇ ਵਿੱਚ ਸਮਾਨ ਸਮੂਨ ਰੱਖੀਏ ਤੇ ਇਸ ਬਾਰੇ ਡਿਟੇਲ ਜਾਣਕਾਰੀ ਬਾਅਦ ਚ ਦਿੰਦੇ ਹਾਂ। ਲਓ ਜੀ ਪਿਆਰਿਓ, ਆਪਾਂ ਪਹੁੰਚ ਗਏ ਸ਼ੀ ਹੱਟ ਤੇ ਨਵੇਕਲੀ ਜੀ ਰੋਡ ਤੇ ਬਣੀ ਹੋਈ ਹੈ, ਜਿਹੜਾ ਨਾਹਨ ਤੋਂ ਕੁਮਾਰਹੱਟੀ ਨੂੰ ਰੋਡ ਜਾਂਦਾ।
ਤੇ ਬਹੁਤ ਸੋਹਣੇ ਰੂਮ ਆ। ਇਹ ਸਰਕਾਰੀ ਸੰਸਥਾ ਬਣੀ ਹੋਈ ਆ, ਸੈਲਫ ਹੈਲਪ ਗਰੁੱਪ ਆ, ਔਰਤਾਂ ਚਲਾਉਂਦੀਆਂ ਔਰ ਖਾਣਾ ਇਹ ਔਰਤਾਂ ਹੀ ਬਣਾਉਂਦੀਆਂ ਇੱਥੇ ਤੇ ਬੜਾ ਸੋਹਣਾ ਖਾਣਾ ਹੁੰਦਾ, ਔਰਗੈਨਿਕ ਖਾਣਾ ਹੁੰਦਾ ਇਹਨਾਂ ਦਾ। ਤੇ ਰੂਮ ਵੀ ਬਹੁਤ ਅੱਛੇ ਬਣੇ ਹੋਏ ਆ। ਆਹ ਰੂਮ ਤੁਹਾਨੂੰ ਤਾਂ ਝਲਕ ਜੀ ਦਿਖਾ ਦਿੰਦਾ ਮੈਂ, ਬਾਕੀ ਡਿਟੇਲ 'ਚ ਗੱਲ ਆਪਾਂ ਬਾਅਦ 'ਚ।
ਇਹ ਆ ਜੀ ਆਪਣੇ ਲਈ ਇਹ ਲੌਬੀ ਦਾ ਕੰਮ ਕਰਦੀ ਆ ਤੇ ਐਲ ਈ ਡੀ ਲੱਗੀ ਹੋਈ ਹੈ। ਜੇ ਐਲ ਈ ਡੀ ਦੇਖਣੀ ਇੱਥੇ ਬੈਠ ਕੇ ਤੁਸੀਂ ਦੇਖ ਸਕਦੇ ਹੋ। ਤੇ ਜੇ ਕਿਸੇ ਨੇ ਸੌਣਾ ਉਹ ਸੌਂ ਸਕਦਾ, ਜੇ ਕਿਸੇ ਨੇ ਟੀ ਵੀ ਦੇਖਣਾ ਅੱਧੀ ਰਾਤ ਤੱਕ ਤਾਂ ਦੇਖ ਸਕਦਾ, ਵੀ ਡਿਸਟਰਬਿੰਗ ਨਹੀਂ ਹੁੰਦੀ ਕਿਸੇ ਨੂੰ। ਤੇ ਇਹ ਚੌਹਾਨ ਸਾਹਿਬ ਐਲਤੀ ਬੰਦੇ, ਇਹ ਇਹ ਲਿਖਦਾ ਹੁੰਦਾ ਪਿੰਡਾਂ ਵਾਲੇ, ਮੈਂ ਪਿੰਡਾਂ ਵਾਲੇ ਨਹੀਂ, ਇਹਦਾ ਐਲਤੀ ਬੰਦੇ ਨਾਂ ਰੱਖਤਾ ਆਪਾਂ। ਇੱਕ ਰੂਮ ਇੱਧਰ ਆ ਤੇ ਬਾਥਰੂਮ ਅਟੈਚ ਆ ਦੋਨਾਂ ਦੇ ਨਾਲ ਹੀ, ਤੇ ਇੱਕ ਰੂਮ ਇੱਧਰ ਆ। ਰੂਮ ਬਹੁਤ ਖਾ ਸਾਫ ਸੁਥਰੇ ਤੇ ਬਹੁਤ ਸੋਹਣਾ ਮਾਹੌਲ ਆ। ਤੇ ਇਧਰੋਂ ਖੋਲ ਕੇ ਆਪਾਂ ਬਾਹਰ ਵੀ ਜਾ ਸਕਦੇ ਆ। ਮੈਨੂੰ ਲੱਗਦਾ ਕਿ ਰੂਮ ਬਾਹਰ ਹੀ ਜਾਂਦਾ ਹੋਊਗਾ ਰਸਤਾ, ਹੈ ਨਾ? ਹਾਂ, ਬਾਹਰ ਨੂੰ ਜਾਂਦਾ। ਖੋਲ ਦਈਏ ਝੱਟ ਗਿਆ ਰਹੇ, ਹਵਾ ਜੀ ਬਾਹਰੋਂ ਤਾਜ਼ੀ ਆ ਜੂਗੀ।
ਇੱਕ ਮਿੰਟ।
ਇਹ ਇਧਰੋਂ ਤੁਸੀਂ ਬਾਹਰ ਦਾ ਨਜ਼ਾਰਾ ਵੀ ਲੈ ਸਕਦੇ ਹੋ। ਬਾਹਰ ਸੋਹਣਾ ਮਾਹੌਲ ਆ, ਆਲੇ ਦੁਆਲੇ ਦੂਰ ਤੱਕ ਦੇਖ ਸਕਦੇ ਹੋ ਤੁਸੀਂ। ਥੋੜੀ ਬੱਦਲ ਵਾਲੀ ਆ, ਹਨੇਰਾ ਧੁੰਦ ਧੁੰਦ ਆ। ਤੇ ਇੱਕ ਬਰਸਾਤਾਂ ਹੋਈਆਂ ਕਰਕੇ ਪਹਾੜਾਂ ਤੇ ਪੂਰੀ ਰੌਣਕ ਆ, ਪੂਰੀ ਗ੍ਰੀਨਰੀ ਆ ਤੇ ਪੂਰੀ ਬਹਾਰ ਛਾਈ ਹੋਈ ਆ ਇੱਥੇ। ਤੇ ਇਹ ਸਾਰਾ ਮਾਹੌਲ ਆ ਇੱਥੋਂ ਦਾ, ਗਮਲੇ ਗੁਮਲੇ ਪਏ ਆ ਤੇ ਬਾਹਰ ਜੇ ਕਿਸੇ ਨੇ ਬਹਿ ਕੇ ਉੱਤੇ ਟੀਨਾਂ ਪਾਈਆਂ ਹੋਈਆਂ, ਬਰਸਾਤ ਦਾ ਲੁਤਫ ਲੈਣਾ, ਤੇ ਉਹ ਟੇਬਲ ਲੱਗੇ ਹੋਏ ਆ, ਕੁਰਸੀਆਂ ਲੱਗੀਆਂ ਹੋਈਆਂ। ਇਸ ਤਰ੍ਹਾਂ ਦਾ ਮਾਹੌਲ ਹੈ ਇੱਥੇ। ਮੈਨੂੰ ਲੱਗਦਾ ਰੂਮ ਇਹਨਾਂ ਕੋਲੇ ਦੋ ਜਾਂ ਦੋ ਕੁ ਰੂਮ ਹੀ ਆ, ਮੈਨੂੰ ਲੱਗਦਾ ਇੰਨੇ ਹੀ ਆ ਮੈਨੂੰ ਲੱਗਦਾ ਰੂਮ। ਹੋਰ ਵੀ ਰੂਮ ਹੈਗਾ, ਮੈਨੂੰ ਲੱਗਦਾ ਇਹੀ ਆ ਬਸ, ਇੰਨੇ ਹੀ ਰੂਮ ਹੈ ਨਾ, ਆਹੀ ਆ ਬਸ, ਇੰਨਾ ਹੀ ਆ ਗੈਸਟ ਹਾਊਸ।
ਇਹੀ ਗੈਸਟ ਹਾਊਸ।
ਸੋਹਣੀ ਗੱਲਬਾਤ। ਲਓ ਜੀ ਪਿਆਰਿਓ, ਇਹ ਆ ਸਾਡੇ ਮਿੱਤਰ ਸਿੱਧੂ ਸਾਹਿਬ। ਇਹ ਚਾਈਨਾ ਚਲੇ ਜਾਂਦੇ ਕਿਤੇ ਕਿਤੇ, ਹਾਂਗਕਾਂਗ ਰਹਿੰਦੇ ਆ, ਪਰ ਹਾਂਗਕਾਂਗ ਦੇ ਵਿੱਚ ਚਾਈਨਾ ਦੇ ਪ੍ਰੋਡਕਟ ਆਮ ਵਿਕਦੇ ਆ। ਤੇ ਆਹ ਗਿਰੀਆਂ ਇਹਨਾਂ ਨੇ ਕੱਢੀਆਂ, ਮੂੰਗਫਲੀ ਦੀਆਂ ਗਿਰੀਆਂ। ਪਹਿਲੀ ਗੱਲ ਤਾਂ ਇਹਨਾਂ ਦਾ ਸਾਈਜ਼ ਹੀ ਬਹੁਤ ਵੱਡਾ।
ਪੈਕਟ ਵਿਖਾ ਦੇ, ਪੈਕਟ।
ਆਹ ਪੈਕਟ ਆ, ਚਾਈਨੀ ਭਾਸ਼ਾ ਲਿਖੀ ਹੋਈ ਹੈ, ਪਰ ਇਹਨਾਂ ਨੂੰ ਮੈਨੂੰ ਲੱਗਦਾ ਲਸਣ ਤੇ ਚਿੱਲੀ ਲੱਗੀ ਹੋਈ ਹੈ ਨਾ, ਲਸਣ ਦਾ ਸਵਾਦ ਹੁੰਦਾ ਖਾਸ ਤਰ੍ਹਾਂ ਦਾ ਨਾ,
ਹਾਂ ਆ ਲਸਣ ਤੇ ਚਿੱਲੀ, ਹਾਂ।
ਚਿੱਲੀ ਤੇ ਲਸਣ ਦੀ।
ਔਰ ਬਹੁਤ ਟੇਸਟੀ ਗਿਰੀਆਂ ਯਾਰ। ਅੱਜ ਚਾਈਨਾ ਦੀਆਂ ਗਿਰੀਆਂ ਖਾਧੀਆਂ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ, ਤੇ ਮੇਰਾ ਜੀ ਕੀਤਾ ਕਿ ਮੈਂ ਇਹਦੀ ਵੀਡੀਓ ਬਣਾਵਾਂ। ਤੇ ਬਹੁਤ ਵਧੀਆ ਕੁਆਲਿਟੀ ਮੈਨੂੰ ਲੱਗਦਾ ਕਿ ਹੋਊਗੀ ਇਹਦੀ।
ਇਹਦਾ ਜਿਹੜਾ ਹੈਗਾ ਅਹ,
ਇੱਧਰ ਬੰਦਾ ਵਿਖਾ ਜਿਹੜਾ, ਇੱਧਰ ਬੰਦਾ ਵਿਖਾ ਜਿਹੜਾ ਖਾ ਹੀ ਨਹੀਂ ਸਕਦਾ ਗਿਰੀ।
ਪਰ ਕਾਫੀ ਟਾਈਮ ਮਤਲਬ ਕਿ
ਇਹਨੇ ਜਿਹਨੇ ਬਣਾਈ ਹੈ,
ਇੱਧਰ ਇਹ ਬੰਦੇ ਨੂੰ ਗਿਰੀਆਂ ਤੋਂ ਅਲਰਜੀ ਆ, ਇਹ ਨਹੀਂ ਖਾ ਸਕਦਾ।
ਇਹ ਚਾਈਨਾ ਦੀਆਂ ਵੀ ਨਹੀਂ ਖਾ ਸਕਦਾ, ਕੀ
ਇਹ ਜਿਹਨੇ
ਇਹ ਚਾਈਨਾ ਦੀਆਂ ਨੇ,
ਕਰੇ ਵਿਚਾਰਾ।
ਬਣਾਈ ਹੈ ਇਹ,
ਮਗਰੋਂ ਕਾਫੀ ਟਾਈਮ ਸੰਗ ਦੇ ਵਿੱਚੋਂ ਨਾ ਸਵਾਦ ਆ ਰਿਹਾ ਨਾ ਇੱਕ
ਹਾਂ,
ਸਵਾਦ ਆ।
ਕਿਸਮ ਦਾ।
ਜਿਹਨੇ ਬਣਾਈ ਹੈ ਉਹਦਾ ਨਾਂ ਹੈਗਾ ਵੂੰਗ ਸ਼ਾਂਗ ਫੂੰਕੂ।
ਐ ਵੀ ਮਗਰੋਂ ਬਾਈ।
ਉਹਦੀ ਕੰਪਨੀ ਆ ਬੂੰਗ ਬੂੰਗ ਵੋਂਗ ਸ਼ਾਂਗ ਫੰਕੂ ਦੀ ਇਹਦੀ ਮੰਨ ਲਾ ਉਹਦੀ ਕੰਪਨੀ ਆ ਵੋਂਗ ਸ਼ਾਂਗ ਫੰਕੂ।
ਇਹ ਇਹ ਜਿਹੜਾ ਬੰਦਾ ਨਾ, ਇਹ ਕਦੇ ਸੀਰੀਅਸ ਨਹੀਂ ਹੋ ਸਕਦਾ। ਲੋ ਜੀ ਦੋਸਤੋ, ਇਹ ਸੀ ਅੱਜ ਦਾ ਵਲੌਗ ਤੇ ਬਾਕੀ ਖੂਬੀਆਂ ਕੁਛ ਇੱਥੋਂ ਦੀਆਂ ਰਹਿਣ ਸਹਿਣ ਦੀਆਂ ਉਹ ਅਗਲੇ ਵਲੌਗ 'ਚ ਦੱਸਾਂਗੇ। ਅੱਜ ਇੱਥੇ ਹੀ ਸਮਾਪਤ ਆ ਤੇ ਅੱਜ ਇੰਨਾ ਹੀ ਆ ਜੀ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।